Delhi Sikh Gurdwara management committee ਦੇ ਜਨਰਲ ਇਜਲਾਸ ਦੇ ਵਿੱਚ ਉਹ ਹੋਇਆ ਜੋ ਅਕਸਰ ਦੇਖਣ ਨੂੰ ਨਹੀਂ ਮਿਲਦਾ। DSGMC ਦੇ ਜਨਰਲ ਇਜਲਾਸ, ਜਿਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗੈਰ ਕਾਨੂੰਨੀ ਐਲਾਨਿਆ ਗਿਆ ਸੀ, ਉਸੇ ਇਜਲਾਸ ਵਿੱਚ ਤਿੰਨ ਮੈਂਬਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ। ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ, ਹਰਵਿੰਦਰ ਸਿੰਘ ਸਰਨਾ ਤੇ Manjit Singh GK ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ। ਇਹ ਤਸਵੀਰ ਉਸ ਹਾਊਸ ਦੇ ਬਾਹਰ ਦੀ ਹੈ ਜਿੱਥੇ ਇਜਲਾਸ ਚੱਲ ਰਿਹਾ ਸੀ। ਮੈਂਬਰ ਜਤਿੰਦਰ ਸਿੰਘ ਨੂੰ ਅੰਦਰ ਤੱਕ ਨਹੀਂ ਜਾਣ ਦਿੱਤਾ ਗਿਆ। ਗੁੱਸੇ ਵਿੱਚ ਆਏ ਜਤਿੰਦਰ ਸਿੰਘ ਫੇਸਬੁੱਕ ਤੇ ਲਾਈਵ ਹੋ ਕੇ ਸਾਰੀ ਗੱਲ ਦੱਸਣ ਲੱਗੇ ਤਾਂ ਅੰਦਰੋਂ ਸੁਨੇਹਾ ਆਇਆ ਤੇ ਉਹਨਾਂ ਨੂੰ ਹਾਊਸ ਦੇ ਅੰਦਰ ਸੱਦ ਲਿਆ ਗਿਆ।
ਜਨਰਲ ਇਜਲਾਸ 'ਚ ਮੈਂ 10:45 ਇੱਥੇ ਪਹੁੰਚ ਗਿਆ ਔਰ ਮੈਨੂੰ ਅੰਦਰ ਐਂਟਰ ਨਹੀਂ ਕਰਨ ਦਿੱਤਾ ਗਿਆ ਕਿ ਜੀ ਹਲੇ ਅੰਦਰ ਮੀਟਿੰਗ ਚੱਲ ਰਹੀ ਹੈ, ਅੰਦਰ ਮੀਟਿੰਗ ਤੋਂ ਪੁੱਛ ਕੇ ਅਸੀਂ ਦੱਸਾਂਗੇ ਕਿ ਤੁਹਾਨੂੰ ਅੰਦਰ ਐਂਟਰੀ ਹੋਣੀ ਹੀ ਨਹੀਂ ਹੁੰਦੀ ਹੈ। ਅੰਦਰ ਅਰਦਾਸ ਹੋ ਰਹੀ ਹੈ, ਮੈਨੂੰ ਅੰਦਰ ਤੋਂ ਗੇਟ ਤੋਂ ਬਾਹਰ ਰੋਕਤਾ। ਸਾਰੀ ਫੁੱਲ ਸਾਰਾ ਅੰਦਰ ਸਿਗਨਲ ਨਹੀਂ ਸੀ, ਮੈਂ ਬਾਹਰ ਆ ਕੇ ਲਾਈਵ ਕਰ ਰਿਹਾ। ਔਰ ਇਹ ਇੱਕ ਤਰੀਕਾ ਨਹੀਂ ਹੈ ਜਿਸ ਤਰੀਕੇ ਇਹਨਾਂ ਦੀ ਇਹ ਬਦਮਾਸ਼ੀਆਂ ਜਿਹੜੀਆਂ ਚੱਲ ਰਹੀਆਂ ਨੇ। ਜਦ ਇੱਕ ਮੈਂਬਰ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ ਤਾਂ ਫਿਰ ਕਿਸ ਨੂੰ ਇਜਾਜ਼ਤ ਹੈ? ਹੋਰ ਦੂਸਰੇ ਤੀਸਰੇ ਬੰਦੇ ਇੱਥੇ ਨਜ਼ਰ ਆ ਰਹੇ ਨੇ, ਪਰ ਇੱਕ ਮੈਂਬਰ ਨੂੰ ਜਾਣ ਦੀ ਅੰਦਰ ਇਜਾਜ਼ਤ ਨਹੀਂ ਹੈ, ਫਿਰ ਕਾਹਦਾ ਜਨਰਲ ਇਜਲਾਸ ਹੈ ਬਈ ਇਹ ਤੁਹਾਡਾ?
ਕਿਉਂਕਿ ਪਹਿਲਾਂ ਤੋਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਨਰਲ ਇਜਲਾਸ ਨੂੰ ਗੈਰ ਕਾਨੂੰਨੀ ਐਲਾਨਿਆ ਸੀ, ਫਿਰ ਵੀ ਇਜਲਾਸ ਸੱਦਿਆ ਗਿਆ। ਹੁਕਮ ਦੀ ਤਾਮੀਲ ਕਰਾਉਣ ਲਈ Delhi ਕਮੇਟੀ ਦੇ ਦਫ਼ਤਰ ਬਾਹਰ ਸਿੱਖ ਮਿਸ਼ਨ ਵੀ ਪੁੱਜਾ, ਪਰ ਸ਼ਾਇਦ ਇਜਲਾਸ ਸੱਦਣ ਵਾਲਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਰਵਾਹ ਨਹੀਂ ਸੀ। ਜਦੋਂ ਜਤਿੰਦਰ ਸਿੰਘ ਲਾਈਵ ਹੋਏ ਤਾਂ ਉਹ ਵੀਡੀਓ ਵਿੱਚ ਸਿੱਖ ਮਿਸ਼ਨ ਦੇ ਲੋਕ ਵੀ ਦਿਖ ਰਹੇ ਸੀ ਜੋ ਹਾਊਸ ਦੇ ਬਾਹਰ ਖੜੇ ਹੋਏ ਸੀ।
ਕਿਹੜੀ ਜਨਰਲ ਮੀਟਿੰਗ ਤੁਸੀਂ ਬੁਲਾ ਰਹੇ ਹੋ? ਹੁਣ ਮੈਂ ਇੱਥੇ ਦੇਖ ਰਿਹਾ ਕਿ ਇੱਥੇ ਹੋਰ ਵੀ ਸਿੰਘ ਸਾਹਿਬ ਆਏ ਹੋਏ ਨੇ। ਇਹ ਕੋਈ ਜਥੇਦਾਰ ਸਾਹਿਬ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਕੋਈ ਫਰਮਾਨ ਲਿਆ, ਇਹ ਫਰਮਾਨ ਲਿਆਏ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ। ਇਹਨਾਂ ਨੂੰ ਵੀ, ਇਹ ਵੀ ਬਹੁਤ ਦੇਰ ਤੋਂ ਪਹਿਲੇ ਦੇ ਖੜੇ, ਇਹਨਾਂ ਨੂੰ ਵੀ ਨਹੀਂ ਅੰਦਰ ਲੈ ਕੇ ਜਾਣ ਦੇ ਰਹੇ ਕਿ ਜੀ ਕਿਸੇ ਨੂੰ ਅਲਾਉਡ ਨਹੀਂ ਹੈ। ਇਹ ਕੋਈ ਤਰੀਕਾ ਨਹੀਂ ਹੈਗਾ ਨਾ ਕਿ ਭਈ ਇਸ ਤਰੀਕੇ। ਹਾਂ ਯਾਰ, ਹੁਣ ਤੁਸੀਂ ਹੁਣ ਬੁਲਾਣ ਆਏ ਹੋ, ਪਹਿਲੇ ਅੰਦਰ ਜਾਣ ਨਹੀਂ ਦਿੱਤਾ, ਪਹਿਲੇ ਰੋਕਤਾ ਤੁਸੀਂ।
ਤੁਹਾਨੂੰ ਇਹੀ ਕਹਿ ਰਹੇ ਵੀ ਅਰਦਾਸ ਹੋ ਰਹੀ ਹੈ, ਆਓ ਅੰਦਰ।
ਯਾਰ, ਤੇ ਅਰਦਾਸ 'ਚ ਮੈਂ ਵੀ ਸ਼ਾਮਿਲ ਹੋ ਜਾਂਦਾ।
ਸਿੱਖ ਮਿਸ਼ਨ ਵੱਲੋਂ Delhi ਕਮੇਟੀ ਦੇ ਮੈਂਬਰ ਜਤਿੰਦਰ ਸਿੰਘ ਨੂੰ ਹੁਕਮਨਾਮਾ ਸੌਂਪਿਆ ਗਿਆ ਸੀ, ਪਰ ਕਿਸੇ ਗੱਲ ਦਾ ਅਸਰ ਨਹੀਂ ਹੋਇਆ। ਜਦੋਂ ਮੈਂਬਰਸ਼ਿਪ ਰੱਦ ਹੋਣ ਦੀ ਖਬਰ ਮਿਲੀ ਤਾਂ Manjit Singh GK ਨੇ ਮੀਡੀਆ ਸੱਦ ਲਈ ਤੇ ਇਸ ਫੈਸਲੇ ਦੀ ਸੰਵਿਧਾਨਿਕਤਾ ਤੇ ਸਵਾਲ ਖੜੇ ਕਰ ਦਿੱਤੇ।
ਮਨਜੀਤ ਸਿੰਘ ਕਾਲਕਾ ਜੀ ਆਖਦੇ ਨੇ ਕਿ ਮੇਰੇ ਉੱਤੇ ਪ੍ਰੈਸ਼ਰ ਸੀ ਸਰਕਾਰ ਦਾ। ਉਹ ਆਖਦੇ ਨੇ ਕਿ ਮੇਰੇ ਉੱਤੇ ਸਰਕਾਰ ਦਾ ਪ੍ਰੈਸ਼ਰ ਸੀਗਾ ਕਿ ਜਿਹੜੀਆਂ ਕੰਪਲੇਂਟਸ ਪੈਂਡਿੰਗ ਪਈਆਂ ਨੇ, ਉਹਨਾਂ ਤੇ ਐਕਸ਼ਨ ਲੈਣ ਦਾ।
ਤੁਹਾਡੇ ਤੇ ਪ੍ਰੈਸ਼ਰ ਸਰਕਾਰ ਦਾ ਹੈਗਾ, ਉਹ ਸਰ ਪ੍ਰੈਸ਼ਰ ਤੁਸੀਂ ਮੰਨਦੇ ਹੋ Delhi ਸਰਕਾਰ ਦਾ, ਔਰ Delhi ਸਰਕਾਰ 'ਚ ਵੀ ਜਿਹੜਾ ਮੰਤਰੀ ਉਹਨਾਂ ਦਾ ਜਿਹੜਾ ਮਿੱਤਰ ਬੈਠਾ ਹੈ, ਮੈਂ ਸਮਝਦਾ ਕੀ ਕੁਝ ਹੋ ਰਿਹਾ। ਲੇਕਿਨ ਅਕਾਲ ਤਖਤ ਸਾਹਿਬ ਨੂੰ ਤੁਸੀਂ ਕੁਝ ਨਹੀਂ ਸਮਝਦੇ। ਔਰ ਜਿਹੜਾ ਮੰਤਰੀ ਉੱਤੇ ਬੈਠਾ ਨਾ ਸਰਸਾ, ਸਰਸਾ ਤੇ ਕਾਲਕਾ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋਏ ਸੀਗੇ, ਉਦੋਂ ਮੈਂ ਵੀ ਸੀ, ਹਿੱਤ ਸਾਹਿਬ ਵੀ ਸੀ, ਸਰਨਾ ਬ੍ਰਦਰਸ ਦੋਵੇਂ ਸੀ। ਉਹਨਾਂ ਨੇ ਤੁਹਾਡੇ ਕੋਲ ਟੋਟਲ ਹਿਸਾਬ ਮੰਗਿਆ ਸੀ, ਤੁਸੀਂ ਉਹ ਹਿਸਾਬ ਅੱਜ ਤੱਕ ਪੇਸ਼ ਨਹੀਂ ਕੀਤਾ। ਅਕਾਲ ਤਖਤ ਸਾਹਿਬ ਦਾ ਕੋਈ ਪ੍ਰੈਸ਼ਰ ਨਹੀਂ ਤੁਹਾਡੇ ਤੇ। ਔਰ ਅੱਜ ਵੀ ਜਿਹੜੀ ਤੁਸੀਂ ਪਰਪੰਚ ਰਚਿਆ, ਉਹਦੇ ਵਿੱਚ ਮੈਂ ਸਮਝਦਾ ਵਾਂ ਕਿ ਅਕਾਲ ਤਖਤ ਸਾਹਿਬ ਦੀ ਚਿੱਠੀ ਆਉਣ ਤੋਂ ਬਾਅਦ ਤੁਸੀਂ ਉਸ ਨੂੰ ਇਗਨੋਰ ਕੀਤਾ ਔਰ ਤੁਸੀਂ ਆਪਣਾ ਕੰਮ ਕੀਤਾ। ਮੈਂ ਇਹ ਸਮਝਦਾ ਵਾਂ ਕਿ ਇਹ ਸਰਕਾਰੀ ਲੋਕ ਨੇ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਅੱਜ ਬੇਅਦਬੀ ਕੀਤੀ ਹੈ, ਜਿਹਦਾ ਮੈਂ ਇਹਨਾਂ ਦੇ ਉੱਤੇ ਕੇਸ ਪਾਉਣ ਜਾ ਰਿਹਾ ਵਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੁਸੀਂ ਜਿਹੜਾ ਸੈਕਸ਼ਨ 17 ਚ ਸਾਨੂੰ ਕੱਢਿਆ, ਤੁਸੀਂ ਝੂਠ ਬੋਲਦੇ ਪਏ ਹੋ। ਸੈਕਟਰ ਜਿਹੜਾ ਸੈਕਸ਼ਨ 17 ਹੈ, ਉਹ ਅਹੁਦੇਦਾਰਾਂ ਵਾਸਤੇ ਹੈ। ਜ਼ਿਕਰ ਕੀਤਾ ਤੁਸੀਂ ਡਿਲੋਇਟ ਦੀ ਰਿਪੋਰਟ ਦਾ, ਤੁਸੀਂ ਮੇਰੇ ਖਿਲਾਫ 35 ਲੱਖ 30 ਲੱਖ ਰੁਪਏ ਦਿੱਤਾ ਡਿਲੋਇਟ ਨੂੰ ਕਿ ਮਨਜੀਤ ਸਿੰਘ ਦੀ ਚੋਰੀਆਂ ਫੜ ਕੇ ਕੱਢੋ। ਉਹ ਡਿਲੋਇਟ ਦੀ ਰਿਪੋਰਟ 4 ਸਾਲ ਹੋ ਗਏ ਯਾਰ, 5 ਸਾਲ ਹੋ ਗਏ, ਕੱਢਦੇ ਕਿਉਂ ਨਹੀਂ ਪਏ? ਕਿਉਂਕਿ ਉਹਦੇ 'ਚ ਤੁਹਾਡੀਆਂ ਚੋਰੀਆਂ ਫੜੀਆਂ ਗਈਆਂ, ਸਰਸੇ ਤੇ ਕਾਲਕੇ ਦੀਆਂ ਚੋਰੀਆਂ ਫੜੀਆਂ ਗਈਆਂ।
ਦਰਅਸਲ ਸਰਨਾ ਭਰਾ ਅਤੇ Manjit Singh GK ਲਗਾਤਾਰ ਕਮੇਟੀ ਵਿੱਚ ਬਾਹਰੀ ਅਨਸਰਾਂ ਦੇ ਦਖਲ ਤੇ ਵਿੱਤੀ ਗੜਬੜੀਆਂ ਸਣੇ ਕਈ ਸਵਾਲ ਚੁੱਕ ਰਹੇ ਸੀ। ਦਖਲ ਦੇਣ ਲਈ ਪ੍ਰਧਾਨ ਮੰਤਰੀ ਤੱਕ ਨੂੰ ਚਿੱਠੀ ਵੀ ਲਿਖੀ ਗਈ ਤੇ ਅਸਤੀਫੇ ਦੇਣ ਦੀ ਵੀ ਗੱਲ ਆਖੀ ਗਈ। ਉਸੇ ਵੇਲੇ ਤੋਂ ਹੀ ਜਾਪਦਾ ਹੈ ਕਿ ਕਮੇਟੀ ਅੰਦਰ ਇਹਨਾਂ ਖਿਲਾਫ ਕਾਰਵਾਈ ਦੀਆਂ ਜੁਗਤਾਂ ਲਗਾਈਆਂ ਜਾਣ ਲੱਗੀਆਂ ਤੇ ਇਹ ਜੁਗਤਾਂ ਮੈਂਬਰਸ਼ਿਪ ਰੱਦ ਕਰਨ ਤੇ ਜਾ ਕੇ ਖਤਮ ਹੋਈਆਂ।